ਸਿੱਖਿਆ ਵਿਭਾਗ ਪੰਜਾਬ ਦੀਆਂ ਹਦਾਇਤਾਂ ਅਨੁਸਾਰ ਜ਼ੋਨਲ ਟੂਰਨਾਮੈਂਟ ਕਮੇਟੀ ਦੇ ਪ੍ਰਧਾਨ ਪ੍ਰਿੰਸੀਪਲ ਦਿਨੇਸ਼ ਵਰਮਾ ਅਤੇ ਜ਼ੋਨਲ ਸਕੱਤਰ ਨਰਿੰਦਰ ਕੁਮਾਰ ਲੈਕਚਰਾਰ ਸਰੀਰਕ ਸਿੱਖਿਆ ਦੀ ਅਗਵਾਈ 'ਚ ਕਰਵਾਏ ਜਾ ਰਹੇ ਜ਼ੋਨ ਨੰਬਰ 15 ਲੜਕੇ ਤੇ ਲੜਕੀਆਂ ਦੇ ਜ਼ੋਨਲ ਟੂਰਨਾਮੈਂਟ ਅੱਜ ਸਰਕਾਰੀ ਹਾਈ ਸਕੂਲ ਕੋਟਲਾ ਸੂਰਜ ਮੱਲ, ਸ਼ਾਹਕੋਟ ਵਿਖੇ ਸਕੂਲ ਇੰਚਾਰਜ ਸ਼੍ਰੀ ਪ੍ਰਿੰਸ, ਮੈਡਮ ਕਰਨਜੀਤ ਕੌਰ PTI ਅਤੇ ਸਮੂਹ ਸਕੂਲ ਸਟਾਫ ਦੀ ਦੇਖ-ਰੇਖ ਹੇਠ ਕਰਵਾਇਆ ਗਿਆ। ਟੂਰਨਾਮੈਂਟ ਦੌਰਾਨ ਖੋ-ਖੋ ਅਤੇ ਵਾਲੀਬਾਲ ਅੰਡਰ 14, 17, 19 ਉਮਰ ਵਰਗ ਦੇ ਮੁਕਾਬਲੇ ਕਰਵਾਏ ਗਏ। ਇਸ ਮੌਕੇ ਯੋਗੇਸ਼ ਅਗਰਵਾਲ, ਸੇਵਾ ਮੁਕਤ Chief Manager, State Bank of India ਨੇ ਉਚੇਚੇ ਤੌਰ ਤੇ ਪਹੁੰਚ ਕੇ ਖਿਡਾਰੀਆਂ ਨਾਲ ਜਾਣ ਪਹਿਚਾਣ ਕੀਤੀ ਅਤੇ ਉਹਨਾਂ ਨੂੰ ਆਸ਼ੀਰਵਾਦ ਦਿੰਦਿਆਂ ਲੜਕੇ ਅਤੇ ਲੜਕੀਆਂ ਦੇ ਮੈਚ ਸ਼ੁਰੂ ਕਰਵਾਏ। ਇਸ ਮੌਕੇ ਵੱਖ-ਵੱਖ ਸਕੂਲਾਂ ਦੀਆਂ ਟੀਮਾਂ ਦੇ ਖਿਡਾਰੀਆਂ ਨੇ ਬੜੇ ਉਤਸ਼ਾਹ ਨਾਲ ਭਾਗ ਲਿਆ। ਅੰਤ ਵਿੱਚ ਜ਼ੋਨਲ ਸਕੱਤਰ ਲੈਕਚਰਾਰ ਨਰਿੰਦਰ ਕੁਮਾਰ ਨੇ ਜੇਤੂ ਟੀਮਾਂ ਨੂੰ ਵਧਾਈ ਦਿੱਤੀ ਅਤੇ ਕੋਟਲਾ ਸੂਰਜ ਮੱਲ ਸਕੂਲ ਦੇ ਸਮੂਹ ਸਟਾਫ ਵੱਲੋਂ ਕੀਤੇ ਗਏ ਪ੍ਰਬੰਧਾਂ ਦੀ ਸ਼ਲਾਘਾ ਕੀਤੀ। ਸ਼ਾਹਕੋਟ ਤੋਂ ਪੰਜਾਬ ਨਿਊਜ਼ ਆਨਲਾਈਨ ਦੀ ਖਾਸ ਰਿਪੋਰਟ।
ਜ਼ੋਨਲ ਟੂਰਨਾਮੈਂਟ ਜ਼ੋਨ ਨੰਬਰ 15 ਦਾ ਅੱਜ ਦੂਸਰਾ ਦਿਨ ਸੀਗਾ ਔਰ ਅੱਜ ਸਰਕਾਰੀ ਹਾਈ ਸਕੂਲ ਕੋਟਲਾ ਸੂਰਜਮੱਲ ਵਿਖੇ ਜਿਹੜੇ ਆ ਖੋ-ਖੋ 14, 17, 19 ਲੜਕੇ ਲੜਕੀਆਂ ਅਤੇ ਵਾਲੀਬਾਲ 14, 17, 19 ਗਰੁੱਪ ਲੜਕਿਆਂ ਦੇ ਮੈਚ ਸੰਪੰਨ ਹੋਏ ਆ। ਸੋ ਸਕੂਲ ਇੰਚਾਰਜ ਪ੍ਰਿੰਸ ਜੀ ਵੱਲੋਂ ਔਰ ਸਾਡੇ ਜਿਹੜੇ ਆ ਵਿੱਤ ਆਪਣੇ ਸਕੱਤਰ ਆ ਮੈਡਮ ਕਰਨਜੀਤ ਕੌਰ ਜੀ ਤੇ ਉਹਨਾਂ ਦੇ ਸਟਾਫ ਵੱਲੋਂ ਟੂਰਨਾਮੈਂਟ ਲਈ ਬਹੁਤ ਹੀ ਢੁਕਵੇਂ ਜਿਹੜੇ ਪ੍ਰਬੰਧ ਕੀਤੇ ਹੋਏ ਸਨ ਔਰ ਬੜਾ ਅੱਛਾ ਜਿਹੜਾ ਐਨਵਾਇਰਮੈਂਟ ਸੀ ਔਰ ਬੱਚਿਆਂ ਨੇ ਬਹੁਤ ਹੀ ਉਤਸ਼ਾਹ ਦੇ ਨਾਲ ਜਿਹੜਾ ਭਾਗ ਲਿਆ ਤੇ ਜਿੰਨੀਆਂ ਵੀ ਜਿਹੜੀਆਂ ਟੀਮਾਂ ਜਿਹੜੀਆਂ ਜਿੱਤੀਆਂ, ਮੈਂ ਉਹਨਾਂ ਨੂੰ ਸਾਰਿਆਂ ਨੂੰ ਵਧਾਈ ਭੇਂਟ ਕਰਦਾ। ਔਰ ਇੱਕ ਸਾਡੇ ਬਹੁਤ ਹੀ ਸਤਿਕਾਰਯੋਗ ਸ਼ਖਸੀਅਤ ਇਸੇ ਨਗਰ ਤੋਂ ਜਗੇਸ਼ ਜੀ, ਜਿਹੜੇ ਕਿ ਸਟੇਟ ਬੈਂਕ ਆਫ ਇੰਡੀਆ ਚੰਡੀਗੜ੍ਹ ਤੋਂ ਜਿਹੜੇ ਰਿਟਾਇਰ ਹੋਏ ਆ ਔਰ ਇਸੇ ਸਕੂਲ ਦੇ ਵਿਦਿਆਰਥੀ ਰਹੇ ਆ ਉਹ 1975 ਦੇ ਵਿੱਚ, ਤੇ ਉਹਨਾਂ ਦਾ ਇੱਕ ਬੜਾ ਆਸ਼ੀਰਵਾਦ ਜਿਹੜਾ ਬੱਚਿਆਂ ਨੂੰ ਦਿੱਤਾ ਉਹਨਾਂ ਨੇ। ਔਰ ਇੱਕ ਮੈਂ ਉਹਨਾਂ ਦੀ ਗੱਲ ਦੇਖੀ ਆ ਵੀ ਰਿਟਾਇਰਮੈਂਟ ਤੋਂ ਬਾਅਦ ਉਹ ਜਿਹੜਾ ਆਪਣਾ ਜਿਹੜਾ ਅਗਲਾ ਜਿਹੜਾ ਸਮਾਂ ਬੱਚਿਆਂ ਨੂੰ ਪੜ੍ਹਾਉਣ ਤੇ ਲਾ ਰਿਹਾ। ਸੋ ਸਾਰੀਆਂ ਟੀਮਾਂ ਨੂੰ ਵਧਾਈ ਆ ਔਰ ਕੋਟਲਾ ਸੂਰਜਮੱਲ ਦੇ ਸਟਾਫ ਦੀ ਮੈਂ ਜਿੱਥੇ ਪ੍ਰਸ਼ੰਸਾ ਕਰਦਾ ਤੇ ਉਹਨਾਂ ਦਾ ਸ਼ੁਕਰੀਆ ਵੀ ਕਰਦਾ। Thank you very much.